ਆਸਟ੍ਰੇਲੀਆ ਨੇ ਸਟੱਡੀ ਵੀਜ਼ਾ ਬਿਲਕੁਲ ਬੰਦ ਕਰਤਾ, ਆਸਟ੍ਰੇਲੀਆ ਸਟੱਡੀ ਵੀਜ਼ੇ ਨਹੀਂ ਦੇ ਰਿਹਾ, ਜਾਂ ਤੁਸੀਂ ਇਹ ਸੁਣ ਰਹੇ ਹੋ ਕਿ ਆਸਟ੍ਰੇਲੀਆ ਤੋਂ ਰਿਫਿਊਜ਼ਲਸ ਬਹੁਤ ਜ਼ਿਆਦਾ ਆ ਰਹੀਆਂ ਨੇ। ਦੋਸਤੋ, ਉਹ ਪ੍ਰੋਫਾਈਲ ਦੀ ਰਿਫਿਊਜ਼ਲ ਆ ਰਹੀਆਂ ਨੇ ਜਿਨ੍ਹਾਂ ਨੂੰ ਧੱਕੇ ਨਾਲ ਆਸਟ੍ਰੇਲੀਆ ਦੇ ਵਿੱਚ ਅਪਲਾਈ ਕੀਤਾ ਜਾਂਦਾ ਹੈ, ਜਿਹਦਾ ਧੱਕੇ ਨਾਲ ਵੀਜ਼ਾ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਵੇਂ ਕਿ ਲੈਵਲ ਤਿੰਨ, ਲੈਵਲ ਚਾਰ ਜਾਂ ਲੈਵਲ ਪੰਜ ਦੇ ਕਾਲਜਸ ਦੇ ਵਿੱਚ। ਤੁਹਾਡੀ ਪ੍ਰੋਫਾਈਲ ਚੰਗੀ ਹੈ, ਦੋ ਹਜ਼ਾਰ ਚੌਵੀ ਪਾਸ ਆਊਟ ਹੋ, ਤੁਹਾਡੇ ਛੇ ਈਚ ਬੈਂਡ ਨੇ ਜਾਂ ਛੇ ਓਵਰਆਲ ਨਾਟ ਲੈਸ ਦੈਨ ਪੰਜ ਪੁਆਇੰਟ ਪੰਜ ਬੈਂਡ ਨੇ, ਤੁਸੀਂ ਬੈਚਲਰ ਦੇ ਵਿੱਚ ਜਾਂ ਮਾਸਟਰਸ ਦੇ ਵਿੱਚ ਐਡਮਿਸ਼ਨ ਲੈ ਰਹੇ ਹੋ, ਤੁਹਾਨੂੰ ਆਸਟ੍ਰੇਲੀਆ ਦਾ ਵੀਜ਼ਾ ਮਿਲ ਸਕਦਾ ਹੈ। ਤੁਹਾਡੇ ਕੋਲ ਫਾਈਨੈਂਸ਼ੀਅਲਸ ਹੈਗੇ ਨੇ, ਤੁਸੀਂ ਇੱਕ ਸਾਲ ਦੀ ਆਸਟ੍ਰੇਲੀਆ ਦੀ ਫੀਸ ਭਰ ਸਕਦੇ ਹੋ, ਤਾਂ ਤੁਸੀਂ ਆਸਟ੍ਰੇਲੀਆ ਦਾ ਵੀਜ਼ਾ ਬਹੁਤ ਈਜ਼ੀਲੀ ਲੈ ਸਕਦੇ ਹੋ। ਆਸਟ੍ਰੇਲੀਆ ਅੱਜ ਵੀ ਉਹਨਾਂ ਨੂੰ ਵੀਜ਼ਾ ਦੇ ਰਿਹਾ ਹੈ ਜਿਨ੍ਹਾਂ ਦੀ ਪ੍ਰੋਫਾਈਲਸ ਐਲੀਜੀਬਲ ਨੇ, ਜਿਨ੍ਹਾਂ ਦੀ ਜੀਟੀ ਬਹੁਤ ਜਲਦੀ ਕਲੀਅਰ ਹੋ ਰਹੀ ਹੈ, ਜਿਨ੍ਹਾਂ ਕੋਲ ਇਨਕਮ ਸੋਰਸ ਹੈ, ਉਹਨਾਂ ਨੂੰ ਵੀਜ਼ਾ ਮਿਲਦਾ ਪਿਆ। ਕੀ ਤੁਹਾਨੂੰ ਆਸਟ੍ਰੇਲੀਆ ਦਾ ਵੀਜ਼ਾ ਮਿਲ ਸਕਦਾ ਹੈ? ਇਹ ਜਾਣਨ ਲਈ ਤੁਸੀਂ ਨੀਚੇ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ ਜਾਂ ਪ੍ਰੋਫਾਈਲ ਅਸੈਸ ਕਰਾਉਣ ਲਈ ਤੁਸੀਂ ਸਾਡੇ ਕਿਸੇ ਵੀ ਦਫ਼ਤਰ ਦੇ ਵਿੱਚ ਆ ਸਕਦੇ ਹੋ, Khanna, mohali, ਕੁਰੂਕਸ਼ੇਤਰ।